ਇਹ ਮੇਰੇ ਕਿਸੇ ਬਿਆਨ ਤੇ ਕਿਸੇ ਟੀਵੀ ਦੇ ਇੰਟਰਵਿਊ ਤੇ ਕੋਈ ਦੁੱਖ ਤਕਲੀਫ ਸੀ ਭਗਵੰਤ ਮੰਨ ਲੋਇ ਚਾਹੀਦਾ ਸੀ ਟੈਲੀਫੋਨ ਚੁੱਕਦਾ ਮੇਰੇ ਨਾਲ 8 10 15 ਸਾਲ ਉਮਰ ਚ ਵੀ ਸੋ। ਕਿਸੇ ਟਾਈਮ ਗੋੜਿਆਂ ਨੂੰ ਵੀ ਆਪ ਲਾਦਾ। ਤੁਮ ਮੈਨੂੰ ਹੀ ਪੁੱਛਦਾ ਕਿ ਬਾਜੋ ਸਾਹਿਬ ਤੁਸੀਂ ਇਹੋ ਜੀ ਸਟੇਟਮੈਂਟ ਦਿੱਤੀ ਜੇ ਤੁਹਾਡੇ ਕੋ ਕੋਈ ਦਲਾਹ ਹੈ ਆਉ ਮੇਰੇ ਨਾਲ ਸਾਝਿਆ ਕਰੀ। ਤੁਸੀਂ 80 ਤੇ 90 ਦਾ ਦੇ ਹੱਤਾ ਵੇਚ ਲਿਆ ਤੁਹਾਡੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ। ਤੁਸੀਂ ਕੁਰਬਾਨੀਆਂ ਦਿੱਤੀਆਂ ਅਸੀਂ ਤੁਹਾਡਾ ਪਾਸਟ ਐਕਸਪੀਰੀਅੰਸ ਦੇਣਾ ਅਸੀਂ ਉਹਦੇ ਤੋਂ ਕੋਈ ਨਾ ਕੋਈ ਸਿੱਖਣਾ ਚਾਹਂਦੇ ਐਨਾ ਹੰਕਾਰ ਕਿ ਤੁਸੀਂ ਪੁਲਿਸ ਨੂੰ ਇਸਤੇਮਾਲ ਕਰ ਸਕੋ ਮੈਂ ਕਿਸੇ ਹੋਰ ਪੁਲਿਸ ਵਾਲੇ ਦਾ ਕਸੂਰ ਨਹੀਂ ਕਹਿੰਦਾ ਇਹਨਾਂ ਨੂੰ ਤਾਂ ਦਿੱਤੀ ਡਿਊਟੀਆਂ ਜੋ ਡਿਊਟੀ ਦਿੱਤੀ ਇਹਨਾਂ ਨੇ ਭਾਈ ਸਾਨੂੰ ਕੋਸਾ ਇਹਨਾਂ ਨਾਲ ਕੋਈ ਸਾਨੂੰ ਕੋਸਾ ਉਹਦੇ ਨਾਲ ਜਾਂ ਨਰਾਜ਼ਗੀ ਸਾਨੂੰ ਤਕਲੀਫ ਹੈ ਗੁੱਸਾ ਕੋਈ ਨਹੀਂ ਸਾਨੂੰ ਤਕਲੀਫ ਹੈ ਕਿ ਇੰਸਟੀਚਿਊਸ਼ਨ ਸੀ ਬਹੁਤ ਬਚਾ ਕੋਈ ਟਾਈਮ ਸੀ ਰਧਾ ਸਾਹਿਬ ਸਰਪੰਚ ਤੇ ਨੰਬਰਦਾਰ ਦੀ ਬੜੀ ਵੱਡੀ ਖੇਚ ਜਦੋਂ ਸਰਪੰਚ ਜਾਂਦਾ ਸੀ ਪਿੰਡ ਦੇ ਵਿੱਚ ਵੱਡੇ ਤੋਂ ਵੱਡਾ ਕ੍ਰਾਈਮ ਵੀ ਹੁੰਦਾ ਸੀ ਪੰਚਾਇਤਾਂ ਬਹਿ ਕੇ ਕਸਲਾਂ ਤੱਕ ਤੇ ਫੈਸਲੇ ਪੰਚਾਇਤਾਂ ਚ ਹੁਣ ਤੁਸੀਂ ਉੱਥੋਂ ਤੱਕ ਗੱਲ ਲੈ ਗਏ ਕਿ ਸਾਡੇ ਸਾਥੀਆਂ ਆਪਣੇ ਕਿਸੇ ਸਾਥੀ ਨੂੰ ਬਚਾਉਣ ਵਾਸਤੇ ਥਾਣਿਆਂ ਦਾ ਘਰਾਓ ਕਰਨਾ ਪਿਆ ਮੈਂ ਬਹੁਤ ਬਖਸ਼ਕੂਰ ਆ ਰਾਜਾ ਜੀ ਤੁਸੀਂ ਛੋਟੇ ਵੀਰ ਜਿਸ ਕਿਸਮ ਦੀ ਲੀਡਰਸ਼ਿਪ ਖਾਣੀ ਚਾਹੀਦੀ ਸੀ ਮੇਰੇ ਤੋਂ ਵੀ ਕਈ ਕਸੂਰ ਹੋਏ ਨੇ ਸਾਡੇ ਕੋ ਵੀ ਗੁਨਾਹ ਹੋਏ ਹੋਣਗੇ ਰਾਜਾ ਜੀ ਕੋ ਵੀ ਕਮੀਆਂ ਪੇਸ਼ ਕਿਆ ਰਹੀਆਂ ਬਹੁਤ ਸਾਰੇ ਸਾਡੇ ਉਹ ਭਰਾ ਜਿਹੜੇ ਸਾਡੇ ਤੋਂ ਦੁੱਖ ਤਕਲੀਫ ਵਿੱਚ ਵੀ ਸਾ ਸਾਡੇ ਕੋ ਕਮੀਆਂ ਪੇਸ਼ ਕਿਆ ਰਹੀਆਂ ਸਾਡ ਪਰਿਵਾਰ ਨੂੰ ਇੱਕ ਕਰ ਮੈਂ ਸਮਝਨਾ ਭਗਵੰਤ ਮਾਨ ਲੇ ਕਿ ਪ੍ਰਤਾਪ ਸਿੰਘ ਬਾਜਵਾ ਜੀ ਇਹ ਤੋਹੀਨ ਕੀਤੀ ਏ ਲੀਡਰ ਆਫ oppositon ਜਿਹੜਾ ਸਾਡਾ ਡੈਮੋਕਰੈਟਿਕ ਸਿਸਟਮ ਉਹਦੇ ਵਿੱਚ ਲੀਡਰ ਆਫ ਦੀ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ ਜੇ ਦੂਜੇ ਨੰਬਰ ਦੀ ਪੋਜੀਸ਼ਨ ਵਾਲੇ ਭਗਵੰਤ ਮਾਨ ਤੋਂ ਬਾਅਦ ਅੱਜ 6 ਘੰਟੇ ਦੀ ਸਸਟੇਨ 6 ਘੰਟੇ ਹੈਲੋ ਹੈਲੋ ਜੇ 체ਇਕ ਹੈ ਕਿ ਤਿਆ ਦੀ ਸਸਤੇ ਤੇ ਹੁਣ 8 ਵਜੇ ਸਿਆਣੇ ਆ ਮੈਂ ਮੇਰਾ ਕੋਟ ਕੋਟ sada ਸ਼ੁਕਰਾਨਾ ਦਿਲ ਤੋਂ ਸਾਰਿਆਂ ਨੂੰ ਪਹਿਲੇ ਸਾਰੇ ਪੰਜਾਬੀ ਜੀ ਦੇਰ ਪਿੰਡਾਂ ਤੇ ਸ਼ਹਿਰਾਂ ਤੇ ਕਸਬਿਆਂ ਚ ਬੈਠੇ ਹਰ ਕਾਂਗਰਸੀ ਵੀ ਸਾਡੇ ਵਰਕਰ ਸਾਥੀਆਂ ਦਾ ਸਾਡੇ ਡਿਸਟ੍ਰਿਕਟ ਕਾਂਗਰਸ ਦੇ ਪ੍ਰਧਾਨਾਂ ਦਾ ਬਲੋਕਲ ਦੇ ਪ੍ਰਧਾਨਾਂ ਦਾ ਸਾਡੇ ਸਾਰੇ ਆਫਿਸ ਬੀਰਡ ਦਾ ਮੇਰੇ ਸਾਰੇ ਐਮਐਲਏ ਕੋਲੀਗਸ ਦਾ ਸਾਡੇ ਸਾਰੇ ਐਮਪੀ ਭਰਾਵਾਂ ਦਾ ਸਾਡਿਆਂ ਦਾ ਸਾਰੀ ਸਾਡੀ ਸਟੇਟ ਦੀ ਤੇ ਨੈਸ਼ਨਲ ਲੀਡਰਸ਼ਿਪ ਵੱਡੀ ਗੱਲ ਹੋਈ ਹੈ ਕੱਲ ਰੰਧਾਵਾ ਸਾਹਿਬ ਸਮੁੱਚੀ ਨੈਸ਼ਨਲ ਲੀਡਰਸ਼ਿਪ ਇਸ ਕੰਮ ਦੇ ਪਿੱਛੇ ਕਦੇ ਵੀ 75 ਸਾਲਾਂ ਤਿੰਨ ਸੀ ਕਦੀ ਮੈਂ ਸਮਝਦਾ ਪੋਜੀਸ਼ਨਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਸ਼ਾਮਕੇ ਰੱਖਣਾ ਇਹ ਜਿਹੜਾ ਸੀਮਿਸਟ ਹੁੰਦਾ ਉਹਦਾ ਕੰਮ ਸੀ ਜੇ ਮੇਰੇ ਕਿਸੇ ਬਿਆਨ ਤੇ ਕਿਸੇ ਟੀਵੀ ਦੇ ਇੰਟਰਵਿਊ ਤੇ ਕੋਈ ਦੁਖ ਤਕਲੀਫ ਸੀ ਭਗਵੰਤ ਮਾਰਨੂ ਇਹ ਚਾਹੀਦਾ ਸੀ ਟੈਲੀਫੋਨ ਚੁੱਕਦਾ ਮੇਰੇ ਨਾਲ 8 10 15 ਸਾਲ ਉਮਰ ਚ ਵੀ ਹੋ ਜਾ ਕਿਸੇ ਟਾਈਮ ਬੋੜਿਆ ਨੂੰ ਵੀ ਆਪਲਾ ਤੁੰਮ ਬੇਨੁਇਪੋਚਾ ਦੇ ਬਾਜੋ ਸਾਹਿਬ ਤੁਸੀਂ ਇਹੋ ਜੀ ਸਟੇਟਮੈਂਟ ਦਿੱਤੀ ਜੇ ਤੁਹਾਡੇ ਕੋ ਕੋਈ ਇਤਲਾਹ ਹੈ ਆਉ ਮੇਰੇ ਨਾਲ ਸਾਂਝਾ ਕਰੀਂ ਤੁਸੀਂ 80 ਤੇ 90 ਦਾ ਦੇ ਹੱਕਾ ਵੇਚ ਲਿਆ ਤੁਹਾਡੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਤੁਸੀਂ ਕੁਰਬਾਨੀਆਂ ਦਿੱਤੀਆਂ ਅਸੀਂ ਤੁਹਾਡਾ ਪਾਸਟ ਐਕਸਪੀਰੀਅੰਸ ਜਿਹੜਾ ਅਸੀਂ ਉਹਦੇ ਤੋਂ ਕੋਈ ਨਾ ਕੋਈ ਸਿੱਖਣਾ ਚਾਹਂਦੇ ਐਨਾ ਹੰਕਾਰ ਕਿ ਤੁਸੀਂ ਇਹ ਪੁਲਿਸ ਨੂੰ ਇਸਤੇਮਾਲ ਕਰ ਸਕਦੇ ਮੈਂ ਕਿਸੇ ਹੋਰ ਪੁਲਿਸ ਵਾਲੇ ਦਾ ਕਸੂਰ ਨਹੀਂ ਕਹਿੰਦਾ ਇਹਨਾਂ ਨੂੰ ਤੇ ਦਿੱਤੀ ਬਿਊਟੀਆਂ ਜੋ ਡਿਊਟੀ ਦਿੱਤੀ ਇਹਨਾਂ ਨੇ ਭਾਈ ਇਹ ਸਾਨੂੰ ਗੁੱਸਾ ਇਹਨਾਂ ਦਾ ਕੋਈ ਸਾਨੂੰ ਗੁੱਸਾ ਉਹਦੇ ਨਾਲ ਜਾਂ ਨਰਾਜ਼ਗੀ ਸਾਨੂੰ ਤਕਲੀਫ ਹੈ ਗੁੱਸਾ ਕੋਈ ਨਹੀਂ ਸਾਨੂੰ ਤਕਲੀਫ ਹੈ ਕਿ ਇੰਸਟੀਚਿਊਸ਼ਨ ਸੀ ਬਹੁਤ ਵੱਡਾ ਕੋਈ ਟਾਈਂਟੇਰ ਦਾ ਸਾਹਿਬ ਸਰਪੰਚ ਤੇ ਨੰਬਰਦਾਰ ਦੀ ਬੜੀ ਵੱਡੀ ਕੇਸ ਜਦੋਂ ਸਰਪੰਚ ਜਾਂਦਾ ਸੀ ਪਿੰਡ ਦੇ ਵਿੱਚ ਵੱਡੇ ਤੋਂ ਵੱਡਾ ਕ੍ਰਾਈਮ ਵੀ ਹੁੰਦਾ ਸੀ ਪੰਚਾਇਤਾਂ ਬਹਿ ਕੇ ਕਤਲਾਂ ਤੱਕ ਤਾਂ ਫੈਸਲੇ ਪੰਚਾਇਤਾਂ ਚ ਹੁੰਦੇ ਹੁਣ ਤੁਸੀਂ ਉੱਥੋਂ ਤੱਕ ਗੱਲ ਲੈ ਗਏ ਕਿ ਸਾਡੇ ਸਾਥੀਆਂ ਆਪਣੇ ਕਿਸੇ ਸਾਥੀ ਨੂੰ ਬਚਾਉਣ ਵਾਸਤੇ ਥਾਣਿਆਂ ਦਾ ਘਰਾਓ ਕਰਨਾ ਪਿਆ ਮੈਂ ਬਹੁਤ ਮਸ਼ਕੂਰ ਆ ਰਾਜਾ ਜੀ ਤੁਸੀਂ ਛੋਟੇ ਵੀਰ ਜਿਸ ਕਿਸਮ ਦੀ ਲੀਡਰਸ਼ਿਪ ਖਾਣੀ ਚਾਹੀਦੀ ਸੀ ਮੇਰੇ ਤੋਂ ਵੀ ਕਈ ਕਸੂਰ ਹੋਏ ਨੇ ਸਾਡੇ ਕੋ ਵੀ ਗਨਾਹ ਹੋਏ ਹੋਣਗੇ ਰਾਜਾ ਜੀ ਕੋ ਵੀ ਕਮੀਆਂ ਪੇਸ਼ ਕਿਹਾ ਰਹੀਆਂ ਬਹੁਤ ਸਾਰੇ ਸਾਡੇ ਉਹ ਭਰਾ ਤੇ ਜਿਹੜੇ ਸਾਡੇ ਤੋਂ ਦੁੱਖ ਤਕਲੀਫ ਵਿੱਚ ਵੀ ਸਾਂ ਸਾਡੇ ਕੋ ਕਮੀਆਂ ਪੇਸ਼ ਕਿਹਾ ਰਹੀਆਂ ਸਾਡ ਪਰਿਵਾਰ ਨੂੰ ਇਕੱਤਰ ਜਦੋਂ ਤੁਹਾਨੂੰ ਪਤਾ ਕੁਝ ਜ਼ੁਰਮੀ ਵੀ ਬੱਦ ਕੋ ਹੱਥ ਪੰਗ ਕੋ ਲੋਥ ਹੈ ਜਿਹੜਾ ਹੋਂਦਾ ਰੁਸਿਆ ਵੀ ਹੁੰਦਾ ਕਈ ਸਾਲਾਂ ਦਾ ਜਿਹਦਾ ਸਾਸੀ ਕਾਲ ਵੀ ਨਹੀਂ ਹੁੰਦੀ ਉਹ ਵੀ ਸਾਰ ਨੂੰ ਪਹਿਲੇ ਡਾਂਗ ਲੈ ਕੇ ਖੜੀ ਹੋ ਜਾਂਦਾ ਕਿ ਪਿਓ ਦੀ ਬੱਦ ਨੂੰ ਨਹੀਂ ਅਸੀਂ ਪੈਂਦੇ ਨਾ ਬਾਕੀ ਅਸੀਂ ਆਪਸੇ ਦੇ ਦੇ ਬਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਕਾਂਗਰਸ ਵੇਖੋ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੈ ਇਹ ਬਾਨਾ ਹੀ ਬਣ ਉਹ ਮੈਂ ਹੋ ਸਕਦਾ ਸੀ ਸਾਡੇ ਚ ਕੋਈ ਵੀ ਕੋ ਤੇ ਨੂੰ ਹੱਕਤਾ ਕੋ ਕੱਲੇ ਨੂੰ ਨਹੀਂ ਪਾਇਆ ਤੋਂ ਇਸ ਗੱਲ ਕਾਰਨ ਸਾਡੇ ਸਾਰਿਆਂ ਵਾਸਤੇ ਇੱਕ ਮੋਟੂ ਹੁੰਦਾ ਇਕੱਠੇ ਹੁੰਦਾ ਇੱਕ ਇੱਕ ਬਹੁਤ ਵੱਡਾ ਮੇਰਾ خیال ਸਾਡੇ ਸਾਹਮਣੇ ਗੱਲ ਆਈ ਏਕਤਾ ਵਿੱਚ ਹੀ ਸਾਰਿਆਂ ਨੂੰ ਵੱਡੀ ਮੈਸਮਨਾ ਤਾਕਤ। ਤੋਂ ਮੈਂ ਹੱਥ ਜੋੜ ਕੇ ਗੁਜ਼ਾਰਿਸ਼ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਤੇ ਸਾਥੀਆਂ ਨੂੰ ਕਰੂੰਗਾ ਇਸ ਤਰ੍ਹਾਂ ਹੀ ਚੱਲੀਏ। ਪਹਿਲੇ ਟੀਚਾ ਆਪਣਾ ਪੰਜਾਬ ਨੂੰ ਬਚਾਉਂਦਾ ਪੂਰਾ ਕਰੀਏ। ਸਾਰਿਆਂ ਨੂੰ ਪਹਿਲੇ ਸਾਡਾ ਟੀਚਾ ਟੂਰੇ ਨੂੰ ਬਚਾਣਾ। ਤੁਹਾਨੂੰ ਯਾਦ ਹੋਵੇਗਾ 80 ਦੇ ਦਹਾਕੇ ਵਿੱਚ ਵੀ 2400 ਤੋਂ ਵੱਧ ਪੰਜਾਬੀ ਜਿਹੜੇ ਸਾਡੇ ਕਾਂਗਰਸ ਦੀ ਲੀਡਰਸ਼ਿਪ ਹੈ ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ ਸ਼ਾਨ। ਹੁਣ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਇਹਨੂੰ ਰੋਕਣਾ ਪਵੇਗਾ ਸਾਡੇ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾਣ ਬਹੁਤ ਸਾਰੇ ਬੱਚੇ ਸਾਡੇ ਨਸ਼ੇ ਦੇ ਵਿੱਚ ਪੈ ਇੱਕ ਬਹੁਤ ਵੱਡਾ ਚੈਲੰਜ ਇਸ ਸੂਬੇ ਨੂੰ ਗੁਰੂਆਂ ਪੀਰਾਂ ਪਗੰਬਲਾਂ ਤੇ ਸੂਰਬੀਰਾਂ ਦੀ ਧਰਤੀ ਜੇ ਦੀ 1-1 ਇੰਚ ਜ਼ਮੀਨ ਜ਼ਲਕੇਦ ਉਸ ਨੂੰ ਇੱਕ ਵਾਰ ਫੇਰ ਪੈਦਾਸ਼ਿਰ ਕਰਨਾ ਮੈਨੂੰ ਸਮਝਣਾ ਹੋ ਸਕਦਾ ਉਹੀ ਇਹੋ ਜੀ ਗੱਲ ਨਹੀਂ ਕਿ ਪੰਜਾਬ ਪੈਣਾ ਸਿਰ ਨਾ ਹੋ ਸਕਦਾ ਹੈ ਪੰਜਾਬੀਆਂ ਵਿੱਚ ਇੰਨੀ ਕਿ ਤਾਕਤ ਹੈ ਦੁਨੀਆ ਭਰ ਚ ਬੈਠੇ ਪੰਜਾਬੀ ਪੰਜਾਬ ਦੀ ਵਿੱਦ ਵੀ ਵਾਸੇ ਪ੍ਰਮਾਤਮਾ ਕੋ ਰੋਜ਼ ਅਰਦਾਸ ਕਰੇ ਲੀਡਰਸ਼ਿਪ ਦੀ ਬਸ ਕਮੀ ਹੈ ਅਸੀਂ ਇਕੱਠੇ ਹੋਈਏ ਕਾਂਗਰਸ ਕੋ ਬਹੁਤ ਚੰਗੀ ਲੀਡਰ ਸੀ ਜਿਸ ਵਿਅਕਤੀ ਨੂੰ ਵੀ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹਦੇ ਸਿਰ ਤੇ ਸੇਰਾ ਰੱਖਣਗੇ ਉਸੇ ਨੂੰ ਵੀ ਅਸੀਂ ਆਪਣਾ ਲੀਡਰ ਕਬੂਲਾਂਗੇ ਮੈਂ ਤੁਹਾਨੂੰ ਆਪਣਾ वचन ਦੇ ਦਿੱਤੀ ਹੈ ਪਰਦਰ ਪ੍ਰਤਾਪ ਸਿੰਘ ਜੀ ਬਾਜਵਾ ਜਿੰਦਾਬਾਦ ਸਾਰੇ ਸਾਥੀਆਂ ਜਿਨ੍ਹਾਂ ਮੇਰੇ ਤੇ ਪੀਰ ਕਰਦੇ ਗਏ ਨੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਚਾਹੁੰਦਾ ਅਜੇ ਨਾ ਨੇ ਸੱਦਿਆ ਨਹੀਂ ਜਦੋਂ ਗਾਂ ਸੱਦਣਗੇ ਤੁਹਾਨੂੰ ਅਸੀਂ ਇਤਲਾਹ ਦੇ ਦੇਵਾਂਗੇ ਜੇ ਕੱਲ ਹੁੰਦਾ ਤੇ ਮੈਨੂੰ ਸਿੱਧੂ ਸਾਹਿਬ ਪੁੱਛੀ ਰਿਹਾ ਸੀ ਪਿੱਛੇ ਇੱਕ ਕੋ ਲੰਗਰ ਦਾ ਪ੍ਰਬੰਧ ਕਰੀਏ ਆ ਗਿਆ ਆ ਗਿਆ ਨਹੀਂ ਕੱਲ੍ਹ ਵਾਸਤੇ ਪੁੱਛ ਕੱਲ੍ਹ ਵਾਸਤੇ ਪੁੱਛਦੇ ਸੀ ਮੈਂ ਕਿਹਾ ਜੇ ਕੱਲ ਮੈਨੂੰ ਸੱਦਿਆ ਨਹੀਂ ਜੇ ਸੱਦਿਆ ਹੋਏਗਾ ਤਾਂ ਉਹ ਦਵਾਜ਼ ਲਸਿਆ ਕਰਾਂਗੇ ਹਾਂ ਜਦੋਂ ਮਨ ਜਦੋਂ ਮਰਜੀ ਮੇਰਾ ਘਰ ਤੁਹਾਡਾ ਘਰ ਇਹ ਉਹ ਕੋ ਬਗਾਨਾ ਘਰ ਥੋੜਾ ਪੀਸੀਸੀ ਸਾਰੇ ਉਹਨਾਂ ਵੱਡਾ ਸਾਡਾ ਘਰ ਤੇ ਪ੍ਰਦੇਸ਼ ਕਾਂਗਰਸ ਦਾ ਦਫਤਰ ਬਾਕੀ ਘਰ ਤੇ ਇੰਡੀਵਿਜੂਅਲ ਘਰ ਪਾਰਟੀ ਦਾ ਘਰ ਪ੍ਰਦੇਸ਼ ਕਾਂਗਰਸ ਆਫਿਸ ਸੋ ਇਹ ਗੱਲ ਕਰਨ ਤੁਸੀਂ ਉੱਥੇ ਆਓ ਮੇਰੇ ਕੋਲ ਔਰ ਦਵਾਦ ਸਾਹਿਬ ਕੋ ਜਾਓ ਰਾਜਾ ਜੀ ਕੋ ਜਾਓ ਚੰਨੀ ਜੀ ਕੋ ਜਾਓ ਕਿਸੇ ਕੋ ਜਾਓ ਇੱਥੇ ਜਿਹੜੇ ਸਾਡੇ ਭਰਾ ਬੈਠੇ ਨੇ ਕਿਸੇ ਕੋ ਵੀ ਜਾਓ ਸਾਰੇ ਕਹੇ ਇੱਕ ਬਰਾਬਰ ਨੇ ਇਕਤਾ ਦੇ ਵਿੱਚ ਹੀ ਅੱਜ ਪੰਜਾਬ ਇੱਕੋ ਇੱਕ ਵਾਰ ਇੱਕ ਹੋਏ ਤੇ ਉਹਦਾ ਰਿਜ਼ਲਟ ਤੁਸੀਂ ਪਹਿਲੇ ਦੇਣੀ ਗਿਆ ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਬਹੁਤ ਦੂਰੋਂ ਵਿਸ਼ੇਸ਼ ਤੌਰ 'ਤੇ ਆਪਣੇ ਏਰੀਆ ਦੇ ਆਪਣੇ ਸਾਥੀਆਂ ਦਾ ਤੇ ਲੰਗਰ ਪੈਣਾ